ਚ ਚੜ੍ਹਦੀ ਸਵੇਰ ਵੱਡਾ ਹਾਦਸਾ ਵਾਪਰ ਗਿਆ। ਟਿੱਪਰ ਤੇ ਟਰਾਲੇ ਵਿਚਕਾਰ ਜ਼ੋਰਦਾਰ ਟੱਕਰ ਹੋਈ ਤਾਂ ਜਿਸ ਤੋਂ ਬਾਅਦ ਟਿੱਪਰ ਚਾਲਕ ਦੀ ਮੌਕੇ ਤੇ ਹੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਬੇਹੱਦ ਹੀ ਭਿਆਨਕ ਇਹ ਹਾਦਸਾ ਵਾਪਰਿਆ ਹੈ। ਖੰਨਾ ਦੇ ਦੁਰਾਹਾ ਨੇੜੇ ਜੀਟੀ ਰੋਡ ਤੇ ਦੱਸਦੇ ਕਿ ਚੜ੍ਹਦੀ ਸਵੇਰ ਜੋ ਹੈ ਇਹ ਵੱਡਾ ਹਾਦਸਾ ਵਾਪਰ ਗਿਆ। ਇੱਥੇ ਦੱਸਿਆ ਜਾ ਰਿਹਾ ਹੈ ਕਿ ਟਿੱਪਰ ਚਾਲਕ ਜੋ ਹੈ ਸੜਕ ਤੇ ਹੀ ਆਪਣੇ ਵਾਹਨ ਦਾ ਟਾਇਰ ਬਦਲ ਰਿਹਾ ਸੀਗਾ ਤਾਂ ਇਸੇ ਦੌਰਾਨ ਪਿੱਛੋਂ ਦੀ ਜੋ ਹੈ ਇੱਕ ਟਰਾਲਾ ਆਂਦਾ ਹੈ ਤੇ ਉਹ ਟਰਾਲਾ ਅ, ਪਿੱਛੋਂ ਦੀ ਟਿੱਪਰ ਨੂੰ ਟੱਕਰ ਮਾਰਦਾ ਹੈ ਤਾਂ ਜਿਸ ਕਾਰਨ ਦੱਸਦੇ ਕਿ ਟਿੱਪਰ ਚਾਲਕ ਦੀ ਜੋ ਹੈ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਜੋ ਟਰਾਲੇ ਦੇ ਵਿੱਚ ਸਵਾਰ ਡਰਾਈਵਰ ਸੀਗਾ ਉਹ ਟਰਾਲੇ ਦੇ ਵਿੱਚ ਫਸ ਜਾਂਦਾ ਹੈ, ਕਿਉਂਕਿ ਦੱਸੇ ਕਿ ਜੋ ਟਰਾਲੇ ਦਾ ਕੈਬਿਨ ਸੀਗਾ ਉਹ ਅ, ਕਾਫੀ ਜ਼ਿਆਦਾ ਨੁਕਸਾਨਿਆ ਜਾਂਦਾ ਹੈ। ਜੋ ਕੈਬਿਨ ਸੀ ਟਰਾਲੇ ਦਾ ਉਹ ਅੱਗੇ ਉਹਦੀ ਚਕਨਾਚੂਰ ਹੋ ਜਾਂਦਾ ਹੈ ਤੇ ਉਸੇ ਦੇ ਵਿੱਚ ਦੱਸੇ ਕਿ ਅ, ਟਰਾਲਾ ਡਰਾਈਵਰ ਫਸ ਜਾਂਦਾ ਹੈ, ਜਿਸ ਨੂੰ ਦੱਸੇ ਕਿ ਐਸਐਸਐਫ ਦੇ ਅਧਿਕਾਰੀਆਂ ਦੇ ਵੱਲੋਂ ਜੋ ਹੈ ਬੜੀ ਹੀ ਮੁਸ਼ਕਲ ਦੇ ਨਾਲ ਅ, ਡੇਢ ਤੋਂ ਦੋ ਘੰਟੇ ਦੱਸੇ ਕਿ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਬੜੀ ਹੀ ਮੁਸ਼ਕਿਲ ਦੇ ਨਾਲ ਦੱਸਦੇ ਕਿ ਉੱਥੇ ਜੋ ਹੈ ਅ, ਕਟਰ ਦੇ ਨਾਲ ਸ਼ੀਸ਼ੇ ਨੂੰ ਕੱਟ ਕੇ ਤੇ ਅ, ਸਾਰਾ ਜੋ ਹੈ ਅ, ਜੋ ਲੋਹਾ ਸੀਗਾ ਕੈਬਿਨ ਦਾ ਉਸ ਨੂੰ ਕੱਟ ਕੇ ਡਰਾਈਵਰ ਨੂੰ ਬਾਹਰ ਕੱਢਿਆ ਜਾਂਦਾ। ਤਾਂ ਬੇਹੱਦ ਭਿਆਨਕ ਹਾਦਸਾ ਜੋ ਹੈ ਇਹ ਵਾਪਰਿਆ, ਉਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ। ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਟਰਾਲੇ ਦੀ ਹਾਲਤ ਕੀ ਹੋਈ ਪਈ ਹੈ, ਤਾਂ ਇਸ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨਾ ਇਹ ਭਿਆਨਕ ਹਾਦਸਾ ਵਾਪਰਿਆ ਹੋਵੇਗਾ। ਦਰਅਸਲ ਦੱਸਿਆ ਜਾ ਰਿਹਾ ਕਿ ਜੋ ਟਰਾਲਾ ਟਰੱਕ ਸੀਗਾ, ਆਪਾਂ ਕਹਿ ਸਕਦੇ ਹਾਂ, ਉਹ ਬੋਰੀਆਂ ਦੇ ਨਾਲ ਭਰਿਆ ਹੋਇਆ ਸੀਗਾ।